Punjab ਦੀ ਰਿਪਰੈਜ਼ੈਂਟੇਸ਼ਨ ਲਗਾਤਾਰ ਦੂਸਰੇ ਸਾਲ ਜਿਹੜੀ ਆ ਉਹ ਨਹੀਂ ਜਾ ਰਹੀ। ਲੋਕ ਬੜੇ ਚਾਅ ਨਾਲ ਉਸ ਦਿਨ ਟੀਵੀ ਦੇ ਉੱਤੇ ਬੈਠ ਕੇ ਵੇਖਦੇ ਆ ਔਰ ਉਹਦੇ ਵਿੱਚ ਫਸਟ, ਸੈਕੰਡ, ਥਰਡ ਵੀ ਕੱਢੀਆਂ ਜਾਂਦੀਆਂ ਨੇ ਝਾਕੀਆਂ, ਔਰ ਪੰਜਾਬ ਵਾਲਿਆਂ ਨੂੰ ਵੀ ਇਸ ਗੱਲ ਦਾ ਹੁੰਦਾ ਕਿ ਸਾਡੀ ਝਾਕੀ ਵੀ ਉੱਥੇ ਆਏਗੀ। ਆਪਣੀ ਆਪਣੀ ਸਟੇਟ ਦੀ ਝਾਕੀ ਸਾਰੇ ਵੇਖ ਕੇ ਬਹੁਤ ਖੁਸ਼ ਹੁੰਦੇ ਆ। ਹੁਣ ਗੱਲ ਇਹ ਆ ਕਿ ਜਦੋਂ ਇੰਨੇ ਵੱਡੇ ਇਲਜ਼ਾਮ ਲੱਗਣ ਲੱਗ ਪਏ ਕਿ ਜੀ ਭਾਰਤੀ ਜਨਤਾ ਪਾਰਟੀ ਸਾਡਾ ਜਿਹੜਾ ਉਹ ਪੰਜਾਬ ਦਾ ਵਿਰੋਧ ਕਰਦੀ ਹੈ, ਆਮ ਆਦਮੀ ਪਾਰਟੀ ਕਹਿੰਦੀ ਸਾਡਾ ਵਿਰੋਧ ਕਰਦੀ ਹੈ, ਔਰ ਟਰਾਂਸਪੇਰੈਂਸੀ ਲਿਆਉਣ ਲਈ ਇਹ ਵੀ ਦੋਸ਼ ਲੱਗੇ ਕਿ ਜਿਹੜੇ ਸੈਰੀਮੋਨੀਅਲ ਵਿੰਗ ਦੇ ਵਿੱਚ ਮੈਂਬਰਸ ਨੇ, ਉਹ ਕਹਿੰਦੇ ਜੀ ਉਹ ਬਹੁਤੇ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ ਦੇ ਆਪਣੇ ਆ, ਉਹ ਕਹਿੰਦੇ ਆਰਐਸਐਸ ਦੇ ਆਪਣੇ, ਇਸ ਤਰ੍ਹਾਂ ਦੇ ਦੋਸ਼ ਲੱਗਦੇ ਪਏ। ਕਿਉਂ ਨਹੀਂ ਪਾਰਟੀ ਇਸ ਗੱਲ ਨੂੰ ਓਪਨ ਕਰਦੀ, ਟਰਾਂਸਪੇਰੈਂਟ ਕਰਦੀ ਕਿ ਆਹ ਦੇਖੋ ਜੀ ਇਹ ਮੈਂਬਰ ਨੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਜਿਹੜੇ ਮੈਂਬਰਾਂ ਨੇ ਫੈਸਲਾ ਲਿਆ ਉਹ ਪੱਖਪਾਤੀ ਨਹੀਂ, ਔਰ ਦੂਸਰੇ ਟੈਕਨੀਕਲ ਗੱਲਾਂ ਵੀ ਲੋਕਾਂ ਦੇ ਸਾਹਮਣੇ ਆ ਜਾਣੀਆਂ ਚਾਹੀਦੀਆਂ, ਕਿਉਂਕਿ ਇਹ ਮੁੱਦਾ ਬਹੁਤ ਸੈਂਸਿਟਿਵ ਹੈ।
ਦੇਖੋ ਵੜੈਚ ਸਾਹਿਬ, ਮੈਂ ਕਹਿਣਾ ਚਾਹੂੰਗੀ ਕਿ ਜੇ ਮੈਡਮ ਦੀ ਗੱਲਾਂ ਨਾਲ ਬਿਲਕੁਲ ਸਹਿਮਤ ਹਾਂ, ਉਹਨਾਂ ਨੇ ਕਈ ਗੱਲਾਂ ਇੱਦਾਂ ਦੀਆਂ ਕੀਤੀਆਂ ਜਿਹੜੀਆਂ ਐਕਚੁਅਲ 'ਚ ਹੋਈਆਂ ਆ ਤੇ ਉਹ ਗੱਲਾਂ ਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਜੇ ਅਸੀਂ ਕਹੀਏ ਨਾ, ਅਸੀਂ ਇੱਕ ਕੰਪੀਟੀਸ਼ਨ ਵੀ ਦੇਣ ਜਾਂਦੇ ਹਾਂ ਤਾਂ ਅਸੀਂ ਉਹਦੀ ਪੈਰਵਾਈ ਕਰਦੇ ਹਾਂ ਕਿ ਸਾਡਾ ਕੰਪੀਟੀਸ਼ਨ 'ਤੇ ਅਸੀਂ ਪੇਪਰ ਦੇਣਾ ਹੈ ਤੇ ਅਸੀਂ ਉੱਥੇ ਜਾ ਕੇ ਬਹਿ ਜਾਂਦੇ ਹਾਂ ਕਿ ਜਾਂ ਅਸੀਂ ਇੰਟਰਵਿਊ ਦੇਣ ਗਏ ਹਾਂ ਕਿ ਸਾਡੀ ਸਿਲੈਕਸ਼ਨ ਹੋਣੀ ਕਿ ਨਹੀਂ ਹੋਣੀ। ਤਾਂ ਮੈਂ ਆਮ ਆਦਮੀ ਪਾਰਟੀ ਨੂੰ ਇਹ ਗੱਲ ਪੁੱਛਣਾ ਚਾਹੂੰਗੀ ਕਿ ਕਿਆ ਤੁਸੀਂ ਸਿਰਫ ਇੱਕ ਲੈਟਰ ਦੀ ਵੇਟ ਕਰਦੇ ਸੀ ਕਿ ਸਾਨੂੰ ਲੈਟਰ ਆਊਗੀ ਤਾਂ ਅਸੀਂ ਇੱਥੇ ਰੌਲਾ ਪਾਵਾਂਗੇ? ਕਿਆ ਤੁਹਾਡਾ ਉੱਥੇ ਕੋਈ ਬੰਦਾ ਬੈਠਿਆ ਨਹੀਂ ਸੀ? ਜੇ 2023 ਜਾਂ 24 ਦੀ ਗੱਲ ਹੋਈ ਹੈ ਜਿਹੜੀ ਕਿ ਲਿਖੀ ਗਈ ਹੈ, ਕਿਆ ਇਹਨਾਂ ਨੂੰ ਉੱਥੇ ਦੱਸਿਆ ਨਹੀਂ ਗਿਆ ਹੋਊਗਾ ਕਿ ਤੁਹਾਡੇ 'ਚ ਆਹ ਮਿਸਟੇਕਸ ਹੈ, ਇਹਨੂੰ ਠੀਕ ਕਰ ਲਵੋ? ਜੇ ਅਸੀਂ ਰਿਟਰਨਿੰਗ ਅਫਸਰ ਦੀ ਗੱਲ ਕਰਦੇ ਹਾਂ ਤੇ ਰਿਟਰਨਿੰਗ ਅਫਸਰ ਵੀ ਇਹ ਗੱਲ ਦੱਸਦੇ ਨੇ ਕਿ ਤੁਹਾਡੀ ਆਹ ਮਿਸਟੇਕ ਹੈ, ਇਹਨੂੰ ਠੀਕ ਕਰ ਲਓ। ਔਰ ਮੈਂ ਤੁਹਾਨੂੰ ਗਰੰਟੀ ਨਾਲ ਇਸ ਗੱਲ ਨੂੰ ਕਰ ਸਕਦੀ ਹਾਂ ਕਿ ਇਹ ਗੱਲਾਂ ਕੀਤੀਆਂ ਹੋਣਗੀਆਂ ਔਰ ਉੱਥੇ ਇਕੱਲੇ ਇੱਕ ਬੰਦਾ ਬੀਜੇਪੀ ਦਾ ਨਹੀਂ ਬੈਠਾ ਹੋਇਆ, ਉੱਥੇ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਵਾ, ਬਹੁਤ ਸਾਰੇ ਜਿਹੜੇ ਕਮੇਟੀਆਂ ਬੈਠੀਆਂ ਹੋਈਆਂ ਜਿਹੜੀਆਂ ਅਲੱਗ-ਅਲੱਗ ਜਗ੍ਹਾ ਤੋਂ ਆ। ਤੁਸੀਂ ਕਹਿੰਦੇ ਹੋ ਕਿ ਸਿਰਫ ਬੀਜੇਪੀ ਦੀਆਂ ਹੀ ਆ, ਬੀਜੇਪੀ ਦਾ ਨਹੀਂ ਹੈ ਜੀ, ਏਦਾਂ ਨਹੀਂ ਹੁੰਦਾ ਹੈ। ਐਡੇ ਵੱਡੇ ਲੈਵਲ ਤੇ ਜਿੱਥੇ ਕਿ ਪੂਰਾ ਵਿਸ਼ਵ ਦੇਖਦਾ ਹੈ, ਉਹ ਇੱਕ ਬਹੁਤ ਵੱਡਾ ਇੱਕ ਬਣ ਜਾਂਦਾ ਹੈ ਕਿ ਇਹਨਾਂ ਨੇ ਸਿਰਫ ਆਪਣੇ ਬੰਦੇ ਹੀ ਪਾਏ ਹੋਏ ਆ ਕਿ ਦੂਜੇ ਨਹੀਂ ਪਾਏ। ਏਦਾਂ ਦੀ ਐਲੀਗੇਸ਼ਨ ਜਿਹੜੇ ਕਿ ਭਗਵੰਤ ਮਾਨ
ਜੀ ਜੀ ਮੈਡਮ, ਇੱਕ ਤੁਸੀਂ ਕਿਹਾ ਕਿ ਉੱਥੇ ਸਿਰਫ ਬੀਜੇਪੀ ਦੇ ਨਹੀਂ ਬੈਠੇ ਹੋਏ, ਪੋਲੀਟੀਕਲ ਬੰਦੇ ਵੀ ਹੁੰਦੇ ਆ।
ਮੇਰੀ ਗੱਲ ਨੂੰ ਥੋੜਾ ਜਿਹਾ ਕੰਪਲੀਟ ਪਲੀਜ਼, ਪਲੀਜ਼।
ਜੀ ਜੀ
ਮੇਰੀ ਨਹੀਂ, ਪੋਲੀਟੀਕਲ ਬੰਦੇ ਦੀ ਮੈਂ ਗੱਲ ਨਹੀਂ ਕਰਦੀ, ਇੱਥੇ ਕੌਣ ਹੁੰਦਾ ਮੈਂ ਇਹਨਾਂ ਗੱਲਾਂ ਨੂੰ ਨਹੀਂ ਜਾਣਦੀ, ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿਉਂਕਿ ਉਹ ਐਡੇ ਵੱਡੇ ਲੈਵਲ ਦਾ ਐਡਾ ਇੰਪੋਰਟੈਂਟ ਸਾਡਾ ਰਾਸ਼ਟਰੀ ਉਤਸਵ ਹੈ ਜਿਹਦੇ 'ਚ ਕਿ ਇਦਾਂ ਦੀਆਂ ਕੋਤਾਹੀਆਂ ਨਹੀਂ ਕੀਤੀਆਂ ਜਾਂਦੀਆਂ।
ਜੀ
ਔਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹਾਂਗੀ ਕਿ ਤਿੰਨ ਵਾਰ ਮੱਧ ਪ੍ਰਦੇਸ਼ ਦੀ ਝਾਂਕੀ, ਜਿਹ 'ਚ ਕਿ ਬੀਜੇਪੀ ਦੀ ਸਰਕਾਰ ਰਹੀ ਹੈ ਤਿੰਨ ਵਾਰ, ਉਹ ਤਿੰਨ ਵਾਰ ਰਿਜੈਕਟ ਹੋਈ ਹੈ। ਜੇ ਅਸੀਂ ਕਹੀਏ ਕਿ ਸਿਰਫ ਇਹਨਾਂ ਦੀ ਰਿਜੈਕਟ ਹੋਈ ਹੈ, ਬਾਕੀ ਸਰਕਾਰਾਂ ਦੇ ਟਾਈਮ ਦੂਜੀਆਂ ਵੀ ਹੋਈਆਂ, ਕਿਸੇ ਨੇ ਇੰਨਾ ਰੌਲਾ ਨਹੀਂ ਪਾਇਆ। ਇਹ ਕੀ ਕਰਦੇ ਨੇ? ਇਹ ਵਿਕਟਿਮ ਕਾਰਡ ਖੇਲਦੇ ਨੇ। ਇਹ ਕਹਿੰਦੇ ਨੇ ਕਿ ਅਸੀਂ ਇਦਾਂ ਦਾ ਕੁਝ ਗਲਤ ਲੈ ਕੇ ਜਾਈਏ ਸੈਂਟਰ ਕੋਲ, ਸੈਂਟਰ ਤੋਂ ਰਿਜੈਕਟ ਹੋ ਜਾਵੇ, ਅਸੀਂ ਲੋਕਾਂ ਨਾਲ ਇੱਥੇ ਆ ਕੇ ਰੌਲਾ ਪਾਈਏ, ਲੋਕਾਂ ਦੇ ਸੈਂਟੀਮੈਂਟਸ ਨਾਲ ਖੇਲੀਏ। ਇਹਨਾਂ ਨੂੰ ਸਿਵਾਏ ਰੌਲਾ ਪਾਉਣ ਤੋਂ ਹੋਰ ਕੁਝ ਨਹੀਂ ਚੀਜ਼ ਆਂਦੀ ਹੈ। ਔਰ ਇਹਨਾਂ ਨੂੰ ਆਪਣੀ ਪੈਰਵਾਈ ਕਰਨੀ ਚਾਹੀਦੀ ਸੀ, ਇਹਨਾਂ ਨੇ ਆਪਣੀ ਪੈਰਵਾਈ ਕਿਉਂ ਨਹੀਂ ਕੀਤੀ? ਇਹ ਸਿਰਫ ਵੇਟ ਕਰਦੇ ਆ ਸਾਨੂੰ ਲੈਟਰ ਆਊਗੀ। ਏਦਾਂ ਤੁਸੀਂ ਮੈਨੂੰ ਦੱਸੋ ਕਿਤੇ ਵੀ ਇਦਾਂ ਹੁੰਦਾ ਕਿ ਸਿੱਧਾ ਲੈਟਰ ਕੱਢ ਦਿੱਤੀ ਜਾਵੇ ਔਰ ਐਡੇ ਵੱਡੇ ਲੈਵਲ ਤੇ। ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਕਿ ਭਾਰਤੀ ਜਨਤਾ ਪਾਰਟੀ ਪਾਗਲ ਹੈ? ਭਾਰਤੀ ਜਨਤਾ ਪਾਰਟੀ ਨੇ ਆਪਣੇ ਪੈਰਾਂ ਤੇ ਕੁਲਹਾੜੀ ਮਾਰਨੀ ਹੈ ਕਿ ਅਸੀਂ ਅਗਲੇ ਇਲੈਕਸ਼ਨ ਲੜਨੇ ਆ ਤਾਂ ਅਸੀਂ ਇਦਾਂ ਦੀਆਂ ਗੱਲਾਂ ਕਰਕੇ ਪੈਰਾਂ ਤੇ ਕੁਲਹਾੜੀ ਮਾਰਾਂਗੇ? ਇਹ ਗੱਲਾਂ ਬਿਲਕੁਲ ਗਲਤ ਹੈ। ਔਰ ਇਹ ਲੋਕ ਜਿੰਨੇ ਵੀ ਨੇ, ਚਾਹੇ ਆਮ ਆਦਮੀ ਪਾਰਟੀ ਹੈ ਜਾਂ ਕੋਈ ਵੀ ਹੋਰ ਪਾਰਟੀ ਹੈ, ਉਹਨਾਂ ਨੂੰ ਸਿਰਫ ਇਹ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਪੈਰ ਲੱਗ ਰਹੇ ਨੇ, ਬੀਜੇਪੀ ਪੰਜਾਬ ਦੇ ਪੈਰ ਲੱਗ ਰਹੇ ਨੇ ਪੰਜਾਬ ਦੇ ਵਿੱਚ, ਅਸੀਂ ਉਹਨਾਂ ਨੂੰ ਕਿੱਦਾਂ ਇੱਥੋਂ ਨਾਕਾਮ ਕਰਨਾ ਹੈ, ਉਹਨਾਂ ਦੀਆਂ ਗੱਲਾਂ ਕਿੱਦਾਂ ਗਲਤ ਕਰਨੀਆਂ, ਬਸ ਇਹੀ ਗੱਲਾਂ ਕਰਕੇ ਇਹ ਬਾਰ-ਬਾਰ ਇਹਨਾਂ ਗੱਲਾਂ ਨੂੰ ਕਰਦੇ ਨੇ ਜਿਨ੍ਹਾਂ ਗੱਲਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਜੇ ਤੁਹਾਡੀ ਰਿਜੈਕਟ ਹੋ ਗਈ ਹੈ, ਤੁਸੀਂ ਉਹਨੂੰ ਅੱਗੇ ਕਹਿ ਸਕਦੇ ਸੀ, ਆਪਣੇ ਚੀਫ ਮਿਨਿਸਟਰ ਸਾਹਿਬ ਕਹਿ ਚੀਫ ਮਿਨਿਸਟਰ ਸਾਹਿਬ ਨੇ ਦੇਖਿਆ ਹੀ ਨਹੀਂ, ਕੋਈ ਬੰਦਾ ਉੱਥੇ ਭੇਜਿਆ ਹੀ ਨਹੀਂ ਕਿ ਅਸੀਂ ਦੇਖੀਏ ਕਿ ਸਾਡੀ ਝਾਂਕੀ ਕਿੱਥੇ ਤੱਕ ਪਹੁੰਚੀ ਹੈ। ਜੇ ਕੋਈ ਗਲਤੀ ਹੈ ਤਾਂ ਉਸ ਗਲਤੀ ਨੂੰ ਉੱਥੇ ਸੁਧਾਰਿਆ ਜਾ ਸਕਦਾ। ਔਰ ਮੈਂ ਇਸ ਗੱਲ ਦਾ ਬਾਰ-ਬਾਰ ਇਹਨਾਂ ਸਾਰਿਆਂ ਨੂੰ ਕਵਾਂਗੀ ਕਿ ਇਦਾਂ ਨਹੀਂ ਹੁੰਦਾ। ਇਹ ਸਾਡੇ ਦਿਮਾਗ ਦੀਆਂ ਛੋਟੀ-ਛੋਟੀਆਂ ਗੱਲਾਂ ਕਿ ਅਸੀਂ ਇੰਨੇ ਛੋਟੇ ਜਿਹੇ ਪੇਪਰ ਨੂੰ ਵੀ ਇੰਨੇ ਅੱਛੀ ਤਰ੍ਹਾਂ ਲੈਂਦੇ ਤੇ ਕਿਆ ਸਾਡੇ ਪੰਜਾਬ, ਔਰ ਮੈਂ ਕੱਲ ਦੇਖ ਰਹੀ ਸੀ ਇਹਨਾਂ ਦੇ ਆਮ ਆਦਮੀ ਪਾਰਟੀ ਕਹਿੰਦੇ ਅਸੀਂ ਪੰਜਾਬੀ ਆ, ਕਿਆ ਬਾਕੀ ਅਸੀਂ ਪਾਕਿਸਤਾਨ ਤੋਂ ਆਏ ਹਾਂ ਕਿ ਇਹ ਸਿਰਫ ਪੰਜਾਬੀ ਹੈ? ਕਿਆ ਸਾਨੂੰ ਕੋਈ ਦੁੱਖ ਨਹੀਂ ਹੈ ਕਿ ਸਾਡੇ ਪੰਜਾਬ ਦੀ ਝਾਂਕੀ ਨਹੀਂ ਗਈ ਉੱਥੇ, ਮਾਈ ਭਾਗੋ ਦੀ ਨਹੀਂ ਗਈ, ਜਿਹੜੀ ਨਾਰੀ ਸ਼ਕਤੀ ਨੂੰ ਪ੍ਰੈਜ਼ੈਂਟ ਕਰਦੀ ਹੈ, ਰਿਪਰੈਜ਼ੈਂਟ ਕਰਦੀ ਹੈ, ਉਹ ਨਹੀਂ ਪਹੁੰਚੀ, ਸਾਨੂੰ ਦੁੱਖ ਤਕਲੀਫ ਨਹੀਂ ਹੈ?
ਜੀ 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 ਬਿਲਕੁਲ, ਤੁਸੀਂ ਇਹ ਗੱਲ ਬਿਲਕੁਲ
ਜੇ ਮੈਡਮ ਇੰਨਾ ਦੁੱਖ ਹੈ ਤਾਂ ਫਿਰ ਤੁਸੀਂ ਪਾਰਟੀ ਨੂੰ ਕਿਉਂ ਨਹੀਂ ਕਹਿੰਦੇ? ਜੇ ਇੰਨਾ ਦੁੱਖ ਹੈ ਤਾਂ ਫਿਰ ਜਾਖੜ ਸਾਹਿਬ ਜਾਂਦੇ ਕਿਉਂ ਨਹੀਂ ਕੇਂਦਰ ਦੇ ਵਿੱਚ?
ਨਹੀਂ ਤੇ ਅਸੀਂ ਕਹਿੰਦੇ ਨਹੀਂ ਹੋਵਾਂਗੇ ਜੀ, ਅਸੀਂ ਆਪਣੇ ਪੰਜਾਬ ਲਈ ਖੜੇ ਨਹੀਂ ਹੁੰਦਾ ਹੋਵਾਂਗੇ। ਤੁਸੀਂ ਕਿੱਦਾਂ ਕਹਿ ਸਕਦੇ ਹੋ ਅਸੀਂ ਕਹਿੰਦੇ ਨਹੀਂ? ਤੁਸੀਂ ਤਾਂ ਇਹ ਗੱਲਾਂ ਨੂੰ ਬਣਾ ਲੈਂਦੇ ਹੋ, ਤੁਸੀਂ ਏਦਾਂ ਕੀਤਾ ਨਹੀਂ, ਤੁਸੀਂ ਏਦਾਂ ਕੀਤਾ ਨਹੀਂ। ਤੁਹਾਨੂੰ ਸਿਰਫ ਇਸ ਵੇਲੇ ਇਹੀ ਲੱਗਦਾ ਕਿ ਅਸੀਂ ਮੋਦੀ ਜੀ ਵੈਸੇ ਮੋਦੀ ਜੀ ਦਾ ਜਾਂ ਸੈਂਟਰ ਸਰਕਾਰ ਦਾ ਇਹ 'ਚ ਕੋਈ ਹੱਥ ਨਹੀਂ ਹੁੰਦਾ, ਤੁਸੀਂ ਸਾਰੇ ਜਾਣਦੇ ਹੋ ਇਹ 'ਚ ਕੋਈ ਹੱਥ ਨਹੀਂ ਹੁੰਦਾ। ਜਦੋਂ ਭਗਵੰਤ ਮਾਨ ਜੀ ਨੇ ਇੱਥੇ ਲੁਧਿਆਣੇ ਦੇ ਵਿੱਚ ਇੱਕ ਯੂਨੀਵਰਸਿਟੀ ਦੇ ਵਿੱਚ, ਕ੍ਰਿਸ਼ੀ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਕੀਤਾ ਸੀ, ਤਾਂ ਉਹਨਾਂ ਨੇ ਆਪਣੇ ਬੰਦੇ ਲਾ ਦਿੱਤੇ ਸੀ, ਉਹਨਾਂ ਤੇ ਬੜੇ ਐਲੀਗੇਸ਼ਨ ਲੱਗੇ, ਇਹਨਾਂ ਨੇ ਆਪਣੇ ਬੰਦੇ ਲਾਤੇ, ਇਹਨਾਂ ਨੇ ਆਪਣੇ ਬੰਦੇ ਲਾਤੇ। ਤਾਂ ਉਦੋਂ ਵੀ ਇਹ ਗੱਲ ਕਹੀ ਜਾਂਦੀ ਸੀ ਕਿ ਉੱਥੇ ਇੱਕ ਕਮੇਟੀ ਬਣਾਈ ਜਾਂਦੀ, ਕਮੇਟੀ ਬਣਾਈ ਜਾਂਦੀ। ਤੇ ਤੁਸੀਂ ਤਾਂ ਆਪਣੀਆਂ ਗੱਲਾਂ ਤੋਂ ਹੀ ਮੁੱਕਰੀ ਜਾਂਦੇ ਆ। ਤੁਸੀਂ ਤਾਂ ਜਿਹੜੀਆਂ ਗੱਲਾਂ ਖੁਦ ਕਰਦੇ ਹੋ ਉਹੀ ਗੱਲਾਂ ਤੁਸੀਂ ਦੂਜਿਆਂ ਤੇ ਲਾਉਂਦੇ ਹੋ। ਐਦਾਂ ਕਦੀ ਹੁੰਦਾ? ਤੁਸੀਂ ਮੈਨੂੰ ਦੱਸੋ।
ਜੀ ਜੀ ਬਾਦਲ
ਮੈਡਮ
ਇਸ ਗੱਲਾਂ ਤੋਂ ਸਾਨੂੰ
ਸਾਹਿਬ,
ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਦੇਖੋ ਭਾਰਤੀ ਜਨਤਾ ਪਾਰਟੀ,
ਥੋੜਾ ਗੁਰੇਜ਼ ਕਰਨਾ ਚਾਹੀਦਾ, ਇਸ ਗੱਲਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਅਸੀਂ ਪੰਜਾਬ ਦੇ ਲਈ ਗੱਲ ਕਰੀਏ, ਅਸੀਂ ਸਾਰੇ ਪੰਜਾਬੀ ਆ। ਤੁਸੀਂ ਕਹਿੰਦੇ ਅਸੀਂ ਪੰਜਾਬੀ ਆ, ਅਸੀਂ ਪੰਜਾਬੀ ਨਹੀਂ ਆ, ਸਾਡਾ ਜਨਮ ਪੰਜਾਬ 'ਚ ਨਹੀਂ ਹੋਇਆ।
ਮੈਡਮ ਤੁਸੀਂ ਅਸੀਂ ਕਹਿੰਦੇ ਆ ਕਿ ਸਾਰਾ ਪਰਿਵਾਰ ਹੈ, ਆਪਾਂ ਪਾਰਟੀਆਂ ਬਾਅਦ ਚ ਆਉਂਦੀਆਂ, ਪਹਿਲਾਂ ਸਾਰੇ ਪੰਜਾਬੀ ਆ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹਾਂ ਬਿਲਕੁਲ।
ਲੇਕਿਨ ਤੁਸੀਂ ਇੱਕ ਗੱਲ ਦੇਖੋ ਕਿ ਮੈਡਮ ਜਿਹੜੀ ਗੱਲ ਆਪਣੇ ਨੌਜਵਾਨ ਬੱਚਿਆਂ ਦੇ ਵਿੱਚ ਕੀ ਫੀਲਿੰਗ ਜਾ ਰਹੀ ਹੈ, ਦੇਖੋ ਸਾਡੀ ਜਨਰੇਸ਼ਨ ਸਮਝਦੀ ਹੈ ਸਾਰੀ ਗੱਲ, ਲੇਕਿਨ ਜਿਹੜੀ ਸਾਡੀ ਅਗਲੀ ਜਨਰੇਸ਼ਨ ਹੈ ਉਹਦੇ ਮਨ ਵਿੱਚ ਜਿਹੜੀ ਮਤਰੇਈ ਮਾਂ ਵਾਲਾ ਉਪਰੇਪਨ ਵਾਲਾ ਮਾਹੌਲ ਬਣ ਰਿਹਾ ਹੈ, ਬਾਰਡਰ ਸਟੇਟ ਹੈ, ਪਹਿਲਾਂ ਵੀ ਬੜੇ ਔਖੇ ਟਾਈਮਾਂ ਤੋਂ ਟੱਪੀ ਹੈ।
ਤੁਸੀਂ ਹਾਂ ਇਹਨੂੰ ਕੌਣ ਪਾ ਰਿਹਾ? ਇਹਨੂੰ ਕੌਣ ਪਾ ਰਿਹਾ?
ਦੇਖੋ ਇਹ ਇਸ ਗੱਲ ਤੇ ਮੈਂ ਭਾਜਪਾ ਨੂੰ ਔਰ ਕੇਂਦਰੀ ਸਰਕਾਰ ਨੂੰ ਜ਼ਿੰਮੇਵਾਰ ਮੰਨੂਗਾ ਕਿ ਜਿਨ੍ਹਾਂ ਨੂੰ ਇਹ ਅਹਿਸਾਸ ਹੀ ਨਹੀਂ ਕਿ ਪੰਜਾਬ ਇੱਕ ਸਪੈਸ਼ਲ ਕੇਸ ਹੈ, ਪੰਜਾਬ ਦੇ ਵਾਸਤੇ ਆਪਾਂ ਧਿਆਨ ਰੱਖੀਏ ਕਿ ਪੰਜਾਬੀਆਂ ਨੇ ਪਹਿਲਾਂ ਵੀ ਇਹ ਸੰਤਾਪ ਹੰਢਾਇਆ, ਪੰਜਾਬੀਆਂ ਨੂੰ ਇੱਕ ਬਾਮ ਦੀ ਲੋੜ ਹੈ, ਮੱਲਮ ਦੀ ਲੋੜ ਹੈ।
ਇਹਨੂੰ ਮਤਰੇਈ ਮਾਂ ਕੌਣ ਕਹਿ ਰਿਹਾ?
ਲੇਕਿਨ ਇਸ ਗੱਲ ਤੋਂ ਆਪਾਂ ਨਾ ਨਹੀਂ ਕਰ ਸਕਦੇ ਕਿ ਸਾਨੂੰ
ਫਿਰ ਤੁਸੀਂ ਤਾਂ ਉਹਨੂੰ ਹੋਰ ਫਲੇਅਰ ਅਪ ਕਰਦੇ ਆ, ਤੁਸੀਂ ਉਹਨੂੰ ਬਾਮ ਥੋੜੀ ਲਾਉਂਦੇ ਆ, ਤੁਸੀਂ ਉਹਨੂੰ ਬਾਮ ਨਹੀਂ ਲਾਉਂਦੇ, ਤੁਸੀਂ ਉਹਨੂੰ ਹੋਰ ਫਲੇਅਰ ਅਪ ਕਰਦੇ ਆ।
ਸੋ ਸਾਨੂੰ ਸੋ ਲੋੜ ਹੈ
ਕੁੱਟੋ ਵੀ ਤੇ ਅਸੀਂ ਰੋਈਏ ਵੀ ਨਾ, ਮਤਲਬ ਸਾਨੂੰ ਕੁੱਟੋ ਵੀ।
ਨਹੀਂ, ਰੋਵੋ ਰੋਵੋ, ਬਿਲਕੁਲ ਰੋਵੋ, ਜੇ ਗਲਤ ਗੱਲ ਤੇ ਰੋਵੋ ਨਾ, ਗਲਤ ਗੱਲ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਨਾ ਕਰੋ ਜਾਂ ਸਹੀ ਨੂੰ ਗਲਤ ਨਾ ਕਹੋ, ਸਹੀ ਗੱਲ ਕਰੋ।
ਬਿਲਕੁਲ ਸਾਨੂੰ ਰੋਣਾ ਚਾਹੀਦਾ ਹੈ, ਸਾਨੂੰ ਸਾਡੇ ਜ਼ਖਮ ਦਿਖਾਉਣੇ ਚਾਹੀਦੇ ਆ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।